ਉਰੇ ਆ, ਉਰੇ ਆ, ਉਰੇ ਆ ਪ੍ਰਦੀਪ ਜੀ, ਉਰੇ ਆਓ।
ਕੀ ਗੱਲ ਹੋ ਗਈ ਵੀਰੇ?
ਉਰੇ ਤਾਂ ਆਓ।
ਕੀ ਗੱਲ ਹੋ ਗਈ?
ਖਜ਼ਾਨਾ ਲਿਆਇਆ, ਖਜ਼ਾਨਾ।
ਕਿਹੜਾ ਖਜ਼ਾਨਾ ਲੈ ਗਿਆ ਤੂੰ?
ਖਜ਼ਾਨਾ, ਖਜ਼ਾਨਾ। ਉਰੇ ਤਾਂ ਆਓ।
ਕਿਹੜਾ ਖਜ਼ਾਨਾ ਲੈ ਗਿਆ ਵੀਰੇ?
ਖਜ਼ਾਨਾ ਲੈ ਕੇ ਆਇਆ ਪ੍ਰਦੀਪ ਜੀ।
ਕਿਹੜਾ ਖਜ਼ਾਨਾ ਬਾਈ, ਦੱਸ ਤਾਂ ਦੇ।
ਇਹ ਮੋਦੀ ਦੇ ਘਰੋਂ ਮਾਲ ਆਇਆ ਪ੍ਰਦੀਪ ਜੀ, ਮੋਦੀ ਵਾਲਾ ਮਾਲ।
ਮੋਦੀ ਪੀਐਮ।
ਪੀਐਮ ਮੋਦੀ।
ਮੋਦੀ ਦਾ ਮਾਲ ਹੈ।
ਹਾਂਜੀ, ਹਾਂਜੀ, ਗੁਜਰਾਤ ਚੋਂ।
ਅੱਛਾ, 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 ਅਹਿਮਦਾਬਾਦ, ਗੁਜਰਾਤ ਵਿੱਚੋਂ ਲੈ ਕੇ ਆਇਆ ਮਾਲ।
ਸੂਰਤ, ਗੁਜਰਾਤ ਚੋਂ, ਹਾਂਜੀ, ਮੋਦੀ ਦੇ ਏਰੀਏ ਚੋਂ।
ਲੈ ਕੇ ਆਇਆ।
ਖਜ਼ਾਨਾ, ਖਜ਼ਾਨਾ।
ਦੱਸ ਕੀ ਖਜ਼ਾਨਾ ਵੀਰੇ, ਪਤਾ ਲੱਗਿਆ ਆਪਾਂ ਨੂੰ।
ਭਾਜੀ, ਖੋਲਿਓ, ਖੋਲਿਓ ਭਾਜੀ ਖਜ਼ਾਨਾ। ਮੋਦੀ ਦੇ ਏਰੀਏ ਚੋਂ ਮਾਲ ਆਇਆ ਭਾਜੀ, ਸੂਰਤ ਚੋਂ।
ਗੁਜਰਾਤ ਹੈ, ਸ਼ਹਿਰ ਤੋਂ ਆਇਆ ਹੈ, ਗੁਜਰਾਤ ਵਿੱਚ ਮਾਲ ਆਇਆ ਹੈ।
ਮੋਦੀ ਦੇ ਘਰ। ਆ ਲੋ, ਖਜ਼ਾਨਾ ਦੇਖੋ ਪ੍ਰਦੀਪ ਜੀ।
ਵਾਹ ਜੀ ਵਾਹ, ਕਿਆ ਬਾਤ ਹੈ! ਲੋ, ਆ ਗਿਆ ਆਪਣੇ ਕੋਲੋਂ ਅਹਿਮਦਾਬਾਦ ਦਾ ਮਾਲ ਆ ਚੁੱਕੇ ਜੀ, ਅਹਿਮਦਾਬਾਦ ਦੇ ਮਾਲ ਆ ਚੁੱਕੇ ਦਾ ਮਾਲ ਚੈੱਕ ਕਰੋ ਭਾਜੀ ਦਾ।
ਆ ਲੋ ਪ੍ਰਦੀਪ ਜੀ।
ਬਾਕੀ ਖਜ਼ਾਨਾ ਸਾਰੇ ਦਾ।
ਮੋਦੀ ਦੇ ਵਾਲਾ ਮਾਰੇ ਸੂਰਤ ਦਾ ਮਾਲ।
ਵਾਹ ਜੀ ਵਾਹ, ਬਾਕੀ ਖਜ਼ਾਨਾ ਵੀਰੇ ਤਾਂ। ਓਏ, ਰੇਟ ਵੀ ਦੱਸ ਦੇ, ਕੀ ਰੇਟ ਹੈ ਵੀਰੇ?
ਭਾਜੀ, 400 ਦੇ ਦੋ।
ਕੀ ਗੱਲ ਕਰੀ ਨਾ, ਕੀ ਕਰੀ?
ਭਾਜੀ, ਸੂਰਤ ਦਾ ਹੋਲਸੇਲ, ਤੁਹਾਨੂੰ ਪਤਾ ਗੋਠੀ ਵਾਲੇ ਦੇ ਖੜੇ ਹੋ ਭਾਜੀ।
400 ਸੂਟ ਕੇ ਮੀਟਰ?
ਦੇ ਦੋ। ਸੂਟ, ਸੂਟ ਭਾਜੀ, 400 ਦੇ ਦੋ।
ਲੋ ਬਾਈ, ਸੁਣ ਲਓ ਬਾਈ, ਹਿੱਲਣ ਵਾਲੀ ਗੱਲ ਇਹ ਹੈ, 400 ਰੁਪਏ ਦੇ ਦੋ ਸੂਟ ਬਠਿੰਡੇ ਸ਼ਹਿਰ 'ਚ ਮਿਲ ਰਹੇ ਹੈ।
ਤੇ ਡਿਜ਼ਾਈਨ ਦੇਖੋ ਭਾਜੀ।
ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਦਿਖਾਓ ਡਿਜ਼ਾਈਨ।
ਇਹ ਸ਼ਹਿਰ ਦੀ ਨੰਬਰ 1 ਦੁਕਾਨ ਲੈ ਕੇ ਆਈ ਹੈ ਤੁਹਾਡੇ ਵਾਸਤੇ 400 ਰੁਪਏ ਦੇ ਦੋ ਸੂਟ ਜੀ। 400 ਦੋ।
400 ਰੁਪਏ ਦੇ ਦੋ ਭਾਜੀ।
ਯਾਨੀ ਕਿ ਸਿੰਗਲ ਹੀ ਮਿਲੂਗਾ ਜੀ?
ਸਿੰਗਲ ਵੀ ਮਿਲ ਜੂ ਭਾਜੀ।
ਸਿੰਗਲ ਕਿੰਨੇ ਪੈ ਗਏ ਬਾਈ?
ਸਿੰਗਲ ਭਾਜੀ 200 ਦਾ।
ਲੋ ਜੀ, 200 ਰੁਪਏ ਦਾ ਸੂਟ ਹੈ ਜੀ, 200 ਰੁਪਏ ਦਾ ਸੂਟ ਹੈ, ਅਹਿਮਦਾਬਾਦ ਦੀ ਕੋਟਨ ਦਾ, ਗੁਜਰਾਤ ਦਾ ਮਾਲ ਹੈ। ਆ ਡਿਜ਼ਾਈਨ ਚੈੱਕ ਕਰੋ ਭਾਈ।
ਦੇਖੋ।
ਕੋਈ ਕਮੀ ਨਹੀਂ ਭਾਈ, ਕੋਈ ਕਮੀ ਨਹੀਂ, ਜਿੰਨਾ ਮਰਜ਼ੀ ਮਾਲ ਲਓ।
ਖਜ਼ਾਨਾ ਹੈ ਭਾਜੀ।
ਜਿਹਨੇ ਮੇਰੀ ਭੈਣ ਨੇ ਘਰੇ ਕੰਮ ਸਟਾਰਟ ਕਰਨਾ ਨਾ, ਅੱਖਾਂ ਮੀਚ ਕੇ ਲੈ ਜੀ। ਬਹੁਤ ਵਧੀਆ ਮਾਲ ਹੈ, ਬਹੁਤ ਸੋਹਣਾ ਮਾਲ ਹੈ। ਡਿਜ਼ਾਈਨਾਂ ਦੀ ਕੋਈ ਕਮੀ ਨਹੀਂ। ਡਿਜ਼ਾਈਨ ਬਾਈ ਜੀ ਖੋਲ ਰਹੇ, ਡਿਜ਼ਾਈਨ ਖੋਲ ਰਹੇ ਬਾਈ। ਆ ਲਓ, ਆ ਲਓ ਵੀਰੇ, ਚੈੱਕ ਕਰੋ ਵੀਰੇ।
ਆ ਲਓ ਪ੍ਰਦੀਪ ਜੀ, ਡਿਜ਼ਾਈਨਿੰਗ ਦੇਖੋ।
ਭਾਈ, ਬਾਕੀ ਖਜ਼ਾਨਾ ਬਾਈ ਜੀ, ਬਾਕੀ।
ਦੋ ਪ੍ਰਦੀਪ ਜੀ।
ਆ ਲਓ, ਚੈੱਕ ਕਰੋ ਵੀਰੇ ਪ੍ਰਿੰਟ।
200 ਰੁਪਏ ਦਾ ਇੱਕ, 400 ਦੇ ਦੋ।
ਚੈੱਕ ਕਰੋ ਵੀਰੇ, ਸਟਾਕ ਚੈੱਕ ਕਰੋ, ਸਟਾਕ ਦੇਖੋ।
ਆ ਲਓ।
ਆ ਲਓ, ਲੋਕੀ ਚਾਰ ਸੂਟ ਲੈ ਕੇ ਬਹਿੰਦੇ, ਸੇਲ ਲਾਤੀ, ਸੇਲ ਲਾਤੀ। ਆਹ ਦੇਖੋ।
ਪ੍ਰਿੰਟਾਂ ਦੀ ਕੋਈ ਕਮੀ
ਆਹ ਦੇਖੋ, ਗੱਡੀ ਭਰ ਕੇ, ਪੂਰੀ ਗੱਡੀ ਭਰ ਕੇ ਮਾਲ ਦੀ। ਆ ਲਓ, ਡਿਜ਼ਾਈਨ ਦੇਖੋ ਭਾਈ, ਆ ਲਓ।
ਆ ਲਓ।
ਕੋਈ ਕਮੀ ਨਹੀਂ ਬਾਈ ਜੀ, ਕੋਈ ਕਮੀ ਨਹੀਂ। 400 ਰੁਪਏ ਦੇ ਦੋ ਸੂਟ ਹੈ। ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ।
ਰਹਿ ਗਿਆ।
400 ਰੁਪਏ ਦੇ ਦੋ ਸੂਟ ਜੀ। ਬੋਲੋ ਬਾਈ ਜੀ, ਹੋਰ ਵੀ ਹੈਗੇ?
ਮੈਂ ਕਹਿੰਦਾ ਪ੍ਰਦੀਪ ਜੀ, ਤੁਸੀਂ ਮੇਲਾ ਦੇਖੋ ਤਾਂ ਸਹੀ, ਆਹ ਖਜ਼ਾਨਾ ਆਇਆ ਹੈ ਮੋਦੀ ਦੇ ਘਰੋਂ।
ਬਾਈ ਜੀ, ਗੁਜਰਾਤ ਦੀ ਜੋ ਹੈ ਪ੍ਰਿੰਟ, ਪੀਐਮ ਦੇ ਘਰੋਂ, ਗੁਜਰਾਤ ਦੀ ਸੂਰਤ ਵਿੱਚ, ਅਹਿਮਦਾਬਾਦ ਤੋਂ ਦੇਖੋ।
400 ਦੇ ਦੋ।
400 ਰੁਪਏ ਦੇ ਦੋ ਸੂਟ ਬਾਈ ਜੀ। ਆ ਲਓ, ਚੈੱਕ ਕਰੋ ਵੀਰ ਜੀ।
ਰੰਗਾਂ ਵਿੱਚ ਹੀ ਦੇਖੋ।
रंग और डिजाइन ऐसे कि झूमने को जी चाहे, रेट इतना कम के खरीदने को जी चाहे। ਸ਼ਹਿਰ ਦੀ ਨੰਬਰ 1 ਦੁਕਾਨ ਬਾਈ ਜੀ ਤੁਹਾਡੇ ਵਾਸਤੇ ਲੈ ਕੇ 400 ਰੁਪਏ ਦੋ ਸੂਟ ਬਾਈ ਜੀ। ਬਾਈ, ਹੋਰ ਵੀ ਹੈ?
ਮੈਂ ਕਹਿੰਦਾ ਆਹ ਦੇਖੋ ਜੀ ਡਿਜ਼ਾਈਨਿੰਗ।
ਉਹ ਸੂਟ ਨਾਲ ਕਾਟਨ ਦਾ ਦੁਪੱਟਾ, ਫੈਂਸੀ ਦੁਪੱਟਾ, ਆਰਟੀਕਲ ਬਹੁਤ ਪਿਆਰੇ। ਆਪਣੇ ਕੋਲ 100% ਕਾਟਨ ਹੈ, ਬ੍ਰਾਂਡ ਮਿਲਾਂ ਦਾ ਮਾਲ ਹੈ, ਆਲ ਓਵਰ 5 ਮੀਟਰ ਸੂਟ ਹੈ।
ਘੇਰੇ ਤੇ ਲੈਸ ਲੱਗੀ ਹੋਈ ਹੈ ਸਿੰਪਲ ਜੀ। ਆਹ ਦੁਪੱਟਾ ਵੀਰ ਜੀ ਇਹਦਾ, ਆਹ ਦੁਪੱਟਾ ਇਹਦਾ, ਮਲਮਲ ਦਾ ਕਾਟਨ ਦੁਪੱਟਾ, ਬਹੁਤ ਹੀ ਪਿਆਰਾ ਆਰਟੀਕਲ ਹੈ, ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ। ਰੇਟ ਹੈ 950 ਰੁਪਏ ਦਾ। ਕਲਰ ਚਾਰਟ ਮਿਲਣਗੇ ਬਹੁਤ ਤੁਹਾਨੂੰ, ਕਲਰ ਚਾਰਟ ਮਿਲਣਗੇ ਬਹੁਤ ਹੀ। ਆਰਟੀਕਲ ਬਹੁਤ ਪਿਆਰਾ ਹੈ, ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ। 100% ਕਾਟਨ ਹੈ, ਏਕੇ ਦਾ ਬ੍ਰਾਂਡ ਹੈ, ਸਿੱਕੇ ਵਾਂਗ ਚੀਜ਼ ਹੈ। 5 ਮੀਟਰ ਆਲ ਓਵਰ ਸੂਟ ਨਾਲ ਕਾਟਨ ਦੁਪੱਟਾ ਤਿਆਰ ਕਰਾਇਆ। 950 ਰੁਪਏ ਦਾ ਆਰਟੀਕਲ ਹੈ। ਵੀਡੀਓ ਅੱਛੀ ਲੱਗੀ, ਸ਼ੇਅਰ ਕਰ ਦਿਓ ਵੀਰੇ। ਚੈੱਕ ਕਰ ਸਕਦੇ ਹੋ, ਪਿਓਰ ਕਾਟਨ ਦਾ ਸੂਟ ਹੈ ਜੀ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਖੂਬਸੂਰਤ। ਜੇ ਆਪਾਂ ਘੇਰੇ ਦੀ ਗੱਲ ਕਰੀਏ, ਲੈਸਾਂ ਨਾਲ ਘੇਰੇ ਜੜਿਆ ਹੋਇਆ ਹੈ, ਬਹੁਤ ਹੀ ਪਿਆਰਾ, ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ। ਆਹ ਸਾਰਾ ਘੇਰਾ ਹੈ ਜੀ, ਪਲੱਸ ਉੱਪਰ ਥ੍ਰੈਡ ਦਾ ਵਰਕ ਕੀਤਾ ਹੋਇਆ ਹੈ, ਥ੍ਰੈਡ ਦਾ ਵਰਕ ਹੈ। 3 ਮੀਟਰ ਬਾਟਮ ਹੈ ਜੀ, ਦੁਪੱਟਾ ਮਲ ਕਾਟਨ ਦਾ ਹੈ। ਮਲ ਕਾਟਨ ਦੁਪੱਟੇ ਨਾਲ ਲੈ ਕੇ ਆਏ ਹਾਂ। ਬਹੁਤ ਹੀ ਪਿਆਰਾ ਆਰਟੀਕਲ ਤੁਹਾਡੇ ਵਾਸਤੇ। ਰੇਟ ਹੈ ਵੀਰ ਜੀ ਸਿਰਫ 1700 ਰੁਪਏ ਦਾ ਜੀ। 1700 ਰੁਪਏ ਦਾ ਸੂਟ ਹੈ, ਬ੍ਰਾਂਡ ਮਿਲਣ ਵਾਲਾ ਮਾਲ ਹੈ। ਆਹ ਕਲਰ ਚਾਰਟ ਨੇ ਜਿਹਦੇ, ਬਹੁਤ ਹੀ ਪਿਆਰੇ ਕਲਰ ਚਾਰਟ ਨੇ, ਬਿਲਕੁਲ ਡਿਫਰੈਂਟ ਡਿਫਰੈਂਟ ਕਲਰ ਚਾਰਟ ਨੇ। 50% ਸੂਟ ਹੈ, 3400 ਵਾਲਾ ਸੂਟ ਮਿਲਣ ਜਾ ਰਿਹਾ ਸਿਰਫ 1700 ਰੁਪਏ ਦੀ। 50% ਸੂਟ। ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰੇ। ਤੇ ਪਿਓਰ ਕਾਟਨ ਆ ਗਏ ਬੰਬੇ ਡਾਈਂਗ ਦੀ, ਬੰਬੇ ਡਾਈਂਗ ਦੀ ਕਾਟਨ ਆਲ ਓਵਰ ਫੈਂਸੀ ਦੁਪੱਟੇ ਨਾਲ ਆਹ ਆਰਟੀਕਲ ਮੇਰਾ 1.5 ਮੀਟਰ ਪਣੇ ਦੀ ਪਿਓਰ 100% ਕਾਟਨ ਹੈ ਜੀ। ਫੈਂਸੀ ਦੁਪੱਟਾ ਗੋਟਾ ਡੋਰੀਏ ਦਾ, ਗੋਟਾ ਡੋਰੀਏ ਦੁਪੱਟਾ ਚੈੱਕ ਕਰ ਰਹੇ ਹੋ। ਰੇਟ ਹੈ 1500 ਰੁਪਏ, 1500 ਰੁਪਏ ਦਾ ਸੂਟ ਮਿਲਣ ਜਾ ਰਿਹਾ ਸਿਰਫ 750 ਰੁਪਏ ਦਾ। 100% ਕਾਟਨ ਹੋਏਗੀ, 100% ਕਾਟਨ ਹੋਏਗੀ, ਡਿਜੀਟਲ ਗੋਟਾ ਡੋਰੀਏ ਦੁਪੱਟੇ ਨਾਲ ਜੀ। ਬਹੁਤ ਹੀ ਸ਼ਾਨਦਾਰ ਆਰਟੀਕਲ ਆਇਆ ਆਪਣੇ ਕੋਲ ਸਿਰਫ 750 ਰੁਪਏ ਦਾ। ਪਿਓਰ ਦੇ ਦੁਪੱਟੇ ਨਾਲ ਲੈਸਾਂ ਨਾਲ ਜੜਿਆ ਬਹੁਤ ਹੀ ਪਿਆਰਾ ਆਰਟੀਕਲ 750 ਰੁਪਏ ਦਾ। 750 ਦਾ ਸੂਟ ਹੈ, ਦੁਪੱਟਾ ਪਿਓਰ ਦਾ ਜੀ, ਪਿਓਰ ਦਾ ਦੁਪੱਟਾ, ਆਰਟੀਕਲ ਬਹੁਤ ਪਿਆਰਾ ਹੈ। ਗੋਟਾ ਡੋਰੀਆ ਦੁਪੱਟਾ, ਫੈਂਸੀ ਦੁਪੱਟਾ ਜੀ, ਆਲ ਓਵਰ ਸੂਟ ਨਾਲ ਫੈਂਸੀ ਦੁਪੱਟਾ 750 ਰੁਪਏ ਦਾ। 750 ਰੁਪਏ ਦੇ ਆਰਟੀਕਲ ਆਏ ਨੇ ਆਪਣੇ ਕੋਲ। 100% ਕਾਟਨ ਹੈ ਜੀ, ਆਲ ਓਵਰ ਸੂਟ ਹੈ ਜੀ, ਗੋਟਾ ਡੋਰੀਆ ਦੁਪੱਟਾ ਜੀ, ਗੋਟਾ ਡੋਰੀਆ ਦੁਪੱਟੇ ਨਾਲ 750 ਰੁਪਏ ਦਾ ਜੀ। ਡਿਜ਼ਾਈਨ ਬਹੁਤ ਹੈ, ਆਹ ਡਿਜ਼ਾਈਨ ਹੈ ਜੀ, ਆਹ ਡਿਜ਼ਾਈਨ ਹੈ ਜੀ, ਆਹ ਪਿਓਰ ਦੁਪੱਟੇ ਨਾਲ ਹੈ, ਆਹ ਗੋਟਾ ਡੋਰੀਆ ਦੁਪੱਟੇ ਨਾਲ ਹੈ, ਆਹ ਗੋਟਾ ਡੋਰੀਆ ਦੁਪੱਟੇ ਨਾਲ ਹੈ। ਜਿੰਨੇ ਵੀ ਡਿਜ਼ਾਈਨ ਹੈ ਨਾ, ਆਹ ਗੋਟਾ ਡੋਰੀਆ ਦੁਪੱਟੇ ਨਾਲ ਜੀ। ਸਾਰਾ ਸਟਾਕ ਆਪਣੇ ਕੋਲ ਆ ਚੁੱਕਿਆ ਹੈ। ਆਲ ਓਵਰ ਸੂਟ ਨਾਲ ਦੁਪੱਟਾ, ਪਿਓਰ ਦਾ ਦੁਪੱਟਾ, ਗੋਟਾ ਡੋਰੀਏ ਦਾ, ਰੇਟ ਹੈ 750 ਰੁਪਏ ਦਾ, 750 ਰੁਪਏ ਦਾ ਆਲ ਓਵਰ ਸੂਟ ਨਾਲ ਗੋਟਾ ਡੋਰੀਆ ਦੁਪੱਟਾ ਜੀ। ਫੈਂਸੀ ਆਈਟਮਾਂ ਆਈਆਂ ਨੇ 750 ਰੁਪਏ 'ਚ, 750 ਰੁਪਏ 'ਚ। ਵੀਡੀਓ ਸ਼ੇਅਰ ਕਰ ਦਿਓ ਮੇਰੇ, ਦੱਬ ਕੇ ਲਾਈਕ ਕਰ ਦਿਓ। ਲੋ ਜੀ, ਗਰਮੀਆਂ ਤੋਹਫਾ ਆ ਗਿਆ, ਬਿਲਕੁਲ ਨਵੀਂ ਚੀਜ਼, ਮਸਲੀਨ ਦਾ ਸੂਟ ਹੈ, ਬਹੁਤ ਹੀ ਪਿਆਰਾ ਡੈਬੀ ਦਾ ਸੂਟ ਹੈ, ਬਹੁਤ ਹੀ ਪਿਆਰਾ ਡੈਬੀ ਦਾ ਸੂਟ ਹੈ। ਥ੍ਰੈਡ ਦਾ ਵਰਕ ਹੈ, ਪਲੱਸ ਪਰਲ ਵਰਕ ਹੈ, ਪਲੱਸ ਪੋਂਚਿਆਂ ਦੇ ਵਰਕ ਹੈ। ਆਹ ਪੋਂਚੇ ਨੇ ਜੀ ਇਹਦੇ, ਬਹੁਤ ਹੀ ਪਿਆਰੇ।
ਰੇਸ਼ਮ ਦਾ ਕੰਮ ਹੈ, ਬਗੈਰ ਸਿੱਪੀ, ਬਗੈਰ ਮੋਤੀ। ਆਰਟੀਕਲ ਚੈੱਕ ਕਰ ਸਕਦੇ ਹੋ 50% ਡਿਸਕਾਊਂਟ ਤੇ। ਬਹੁਤ ਹੀ ਪਿਆਰਾ ਆਰਟੀਕਲ, ਬਿਲਕੁਲ ਰੇਸ਼ਮ ਦਾ ਕੰਮ, ਬਿਲਕੁਲ ਬਹੁਤ ਹੀ ਪਿਆਰਾ ਕੰਮ, ਫੈਂਸੀ ਦੁਪੱਟੇ ਨਾਲ ਆਇਆ। ਕੱਟ ਵਰਕ ਦੁਪੱਟਾ ਚੈੱਕ ਕਰ ਸਕਦੇ ਹੋ ਜੀ। ਬਹੁਤ ਹੀ ਸੋਹਣਾ ਕੰਮ ਕੀਤਾ ਹੈ, ਬਿਲਕੁਲ ਡਿਫਰੈਂਟ, ਬਿਲਕੁਲ ਹਟ ਕੇ। ਰੇਟ ਹੈ ਵੀਰ ਜੀ ਇਹਦਾ 2450 ਰੁਪਏ ਦਾ ਤੇ ਕਲਰ ਚਾਰਟ ਮਿਲਣਗੇ ਚਾਰ ਦੇ। ਕਲਰ ਚਾਰਟ 1, ਕਲਰ ਚਾਰਟ 2, ਕਲਰ ਚਾਰਟ 3, ਇੱਕ 4, ਚਾਰ ਕਲਰ ਦਾ ਸੈੱਟ ਬਣ ਕੇ ਆਇਆ 2450 ਰੁਪਏ ਦਾ। ਬਾਟਮ ਤੇ ਵਰਕ ਵਾਲੇ ਸੂਟ ਆਏ ਨੇ ਆਪਣੇ ਕੋਲ ਬਹੁਤ ਘੱਟ ਰੇਟਾਂ ਤੇ, ਪਿਓਰ ਕਾਟਨ ਦੇ ਉੱਪਰ ਗੋਟਾ ਡੋਰੀਆ ਦੁਪੱਟੇ ਨਾਲ। ਆਹ ਮੇਰਾ ਆਰਟੀਕਲ ਹੈ, ਆਹ ਸ਼ਰਟ ਦਾ ਕੱਪੜਾ ਹੈ, ਪਿਓਰ ਕਾਟਨ ਸ਼ਰਟ ਦਾ ਕੱਪੜਾ ਹੈ ਜੀ, ਪਿਓਰ ਕਾਟਨ ਬਾਟਮ ਨਾਲ ਦੁਪੱਟਾ ਹੈ। ਆਹ ਬਾਟਮ ਹੈ ਜੀ, ਪੈਚ ਦਾ ਵਰਕ ਕੀਤਾ। ਆਹ ਗੋਟਾ ਡੋਰੀਆ ਦੁਪੱਟਾ ਹੈ ਜੀ, ਗੋਟਾ ਡੋਰੀਆ ਦੁਪੱਟਾ ਹੈ ਜੀ। ਆਹ ਸ਼ਰਟ ਹੈ, ਆਹ ਸ਼ਰਟ ਹੈ, ਬਲੈਕ ਸਲਵਾਰ ਹੈ ਜੀ, ਬਾਟਮ ਤੇ ਵਰਕ ਹੈ, ਗੋਟਾ ਡੋਰੀਆ ਦੁਪੱਟੇ ਨਾਲ ਆਇਆ ਆਪਣੇ ਕੋਲ ਸਿਰਫ 625 ਰੁਪਏ ਦਾ ਸੂਟ ਹੈ ਜੀ। 625 ਰੁਪਏ ਦਾ, ਦੁਪੱਟੇ ਤੇ ਲੈਸ ਲੱਗੀ ਹੋਈ ਹੈ। ਆਰਟੀਕਲ ਬਹੁਤ ਪਿਆਰਾ, ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ। ਜਿੰਨੇ ਵੀ ਤੁਹਾਨੂੰ ਡਿਜ਼ਾਈਨ ਦਿਖਾਣਾ, ਪ੍ਰਿੰਟਡ ਬਾਟਮ ਤੇ ਵਰਕ ਵਾਲੇ ਗੋਟਾ ਡੋਰੀਆ ਦੁਪੱਟੇ ਨਾਲ। ਆਹ ਸ਼ਰਟ ਪੀਸ ਹੈ ਜੀ, ਇਹ ਆਹ ਬਾਟਮ ਹੈ ਜੀ, ਬਾਟਮ ਤੇ ਵਰਕ ਹੈ, ਦੁਪੱਟਾ ਗੋਟਾ ਡੋਰੀਆ ਦਾ। ਆਰਟੀਕਲ ਬਹੁਤ ਪਿਆਰਾ ਹੈ, ਸਿਰਫ 625 ਰੁਪਏ ਚ। 100% ਕਾਟਨ ਹੋਏਗੀ, ਦੁਪੱਟਾ ਨਾਲ ਹੋਏਗਾ, ਬਾਟਮ ਤੇ ਵਰਕ ਹੋਏਗਾ। ਆਰਟੀਕਲ ਬਹੁਤ ਪਿਆਰਾ, ਸਿਰਫ 625 ਰੁਪਏ। ਕੁਝ ਸੈਂਪਲ ਆਏ ਨੇ, ਤੁਹਾਨੂੰ ਸੈਂਪਲ ਦਿਖਾ ਰਿਹਾ ਮੈਂ ਜੀ। ਆਹ ਸ਼ਰਟ ਪੀਸ ਹੈ, 100% ਕਾਟਨ, ਬਿਲਕੁਲ ਆਰਾਮਦਾਰ ਕੰਫਰਟੇਬਲ ਕੱਪੜਾ। ਆਹ ਜੀ ਬਾਟਮ ਹੈ ਜੀ, ਆਹ ਦੁਪੱਟਾ ਹੈ ਗੋਟਾ ਡੋਰੀਏ ਦਾ, ਗੋਟਾ ਡੋਰੀਏ ਦੁਪੱਟੇ ਨਾਲ ਆਇਆ। ਆਰਟੀਕਲ ਬਹੁਤ ਪਿਆਰਾ, ਸਿਰਫ 625 ਰੁਪਏ ਚ, 625 ਰੁਪਏ ਚ ਪਿਓਰ ਕਾਟਨ ਦਾ ਸੂਟ ਜੀ। ਬਾਟਮ ਤੇ ਵਰਕ ਹੈ, ਦੁਪੱਟਾ ਗੋਟਾ ਡੋਰੀਆ, ਸਿਰਫ 625 ਰੁਪਏ ਦਾ, 100% ਕਾਟਨ। ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ। ਸਕਰੀਨਸ਼ਾਟ ਲੈ ਸਕਦੇ ਹੋ। ਆਰਟੀਕਲ ਬਹੁਤ ਪਿਆਰਾ ਹੈ, ਕੱਪੜਾ ਟੱਚ ਕਰਾਂਗੇ ਨਹੀਂ, ਪਿਓਰ ਕਾਟਨ, 100% ਕਾਟਨ ਹੋਏਗੀ ਭਾਈ। ਆਹ ਬਾਟਮ ਤੇ ਪੈਚ ਵਰਕ ਹੈ ਤੇ ਦੁਪੱਟਾ ਗੋਟਾ ਡੋਰੀਏ ਦਾ, ਗੋਟਾ ਡੋਰੀ ਦੁਪੱਟੇ ਨਾਲ ਸਿਰਫ 625 ਰੁਪਏ ਦਾ। ਔਰ ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰੇ, ਲਾਈਕ ਕਰ ਦਿਓ ਦੱਬ ਕੇ।
ਬਹੁਤ ਸੋਹਣੇ ਆਰਟੀਕਲ ਆ ਚੁੱਕਾ ਆਪਣੇ ਕੋਲ, ਸੈਮੀ ਸਟਿਚ ਦੇ ਵਿੱਚ ਡਿਜ਼ਾਈਨਰ ਆਰਟੀਕਲ ਆ ਚੁੱਕਿਆ, ਏ ਸ਼ੇਪ ਲਾਈਨ ਅੰਬ੍ਰੇਲਾ ਕੱਟ ਸ਼ਰਾਰੇ ਦੇ ਨਾਲ। ਡਿਜ਼ਾਈਨ ਦੇਖ ਲਓ ਜੀ, ਕਿੰਨਾ ਸ਼ਾਨਦਾਰ ਆ ਚੁੱਕਿਆ ਹੈ। ਬਹੁਤ ਸੋਹਣਾ ਆਰਟੀਕਲ ਹੈ, ਸਪਾਰਕਲ ਹੈਂਡਵਰਕ ਦਾ ਕੰਮ ਹੈ ਸਾਰਾ, ਨਾਲ ਦੁਪੱਟਾ ਚਿਨੌਨ ਸ਼ਿਫੋਨ ਦਾ। ਤੇ ਗੱਲ ਕਰ ਲਈਏ ਸ਼ਰਾਰੇ ਦੀ, ਅੰਬ੍ਰੇਲਾ ਕੱਟ ਸ਼ਰਾਰਾ ਜੀ, ਅੰਬ੍ਰੇਲਾ ਕੱਟ ਸ਼ਰਾਰਾ, ਨਾਲ ਆਊਗਾ ਵਰਕ ਉਹਦੇ ਬਾਰਡਰ ਦੇ ਉੱਪਰ ਤੇ ਕਲਰ ਮਿਲਣਗੇ ਤਿੰਨ, ਤਿੰਨ ਕਲਰ, ਮਲਟੀ ਸੂਟ ਆ ਚੁੱਕਿਆ। ਰੇਟ ਦੀ ਗੱਲ ਕਰੀਏ 5300 ਰੁਪਏ ਦੀ ਰੇਂਜ ਦੇ ਵਿੱਚ ਹੈ ਜੀ, 10,600 ਵਾਲਾ। ਲੈਸ ਲੱਗੀ ਹੋਈ ਆ ਬਹੁਤ ਜ਼ਿਆਦਾ ਤੇ ਡਿਜ਼ਾਈਨ ਮਿਲਣਗੇ ਗੋਠੀ ਵਰਲਡ ਵਾਈਡ ਦੇ। ਧੰਨਵਾਦ ਜੀ। ਬਹੁਤ ਹੀ ਨਾਰਮਲ ਰੇਟ ਦੇ ਵਿੱਚ ਆਰਟੀਕਲ ਆ ਚੁੱਕਿਆ ਆਪਣੇ ਕੋਲੇ, ਗਰਾਰੇ ਦੇ ਨਾਲ ਆਈਟਮ ਹੈ, ਸਟਾਈਲ ਬਹੁਤ ਸੋਹਣਾ ਆ ਚੁੱਕਿਆ ਹੈ। ਆਹ ਤਾਂ ਦੇਖੋ ਜੀ, ਗਰਾਰੇ ਦੇ ਵਰਕ ਹੈ, ਗਰਾਰਾ ਆਊਗਾ ਨਾਲ। ਦੇਖੋ ਜੀ, ਸ਼ਰਟ ਬਹੁਤ ਸੋਹਣੀ ਚੀਜ਼ ਆ ਚੁੱਕੀ ਹੈ। ਸ਼ਰਟ ਦਾ ਪੂਰਾ ਫਰੰਟ ਪੈਨਲ ਹੈਵੀ ਲੁੱਕ ਦਿੱਤਾ ਹੋਇਆ, ਨਾਲ ਦੁਪੱਟਾ ਆਊਗਾ ਜੀ। ਆਹ ਨਾਲ ਦੁਪੱਟਾ ਬਹੁਤ ਸੋਹਣਾ ਆ ਚੁੱਕਿਆ ਹੈ। ਤੇ ਗੱਲ ਕਰ ਲਈਏ ਕਲਰਾਂ ਦੀ, ਕਲਰ ਬਹੁਤ ਸੋਹਣੇ ਆ ਜੀ। ਲਓ ਜੀ, ਆ ਆ ਗਿਆ ਕਲਰ, ਕਲਰ ਦੇਖੋ ਜੀ। ਤੇ ਰੇਟ ਤੁਹਾਨੂੰ ਦੱਸਦੇ ਆਂ ਵੀਰੇ, ਬਹੁਤ ਜ਼ਿਆਦਾ ਡਿਸਕਾਊਂਟ ਦੇ ਵਿੱਚ ਲੱਗਿਆ ਹੋਇਆ, ਸਿਰਫ ਔਰ ਸਿਰਫ 2750। ਆਹ ਦੇਖ ਲਓ ਜੀ, ਰੇਟ ਚੈੱਕ ਕਰ ਲਓ, 2750 ਰੁਪਏ ਦਾ ਸੂਟ ਹੈ ਜੀ। 5500 ਵਾਲਾ ਡਿਜ਼ਾਈਨਰ ਸੂਟ ਆ ਚੁੱਕਿਆ, ਗਰਾਰੇ ਦੇ ਨਾਲ ਹੈ ਜੀ। ਪ੍ਰਾਈਸ ਟੈਗ ਉੱਪਰ ਲੱਗਿਆ ਹੋਇਆ, ਰੇਟ 50% ਲੈਸ ਦੇ ਵਿੱਚ ਲੱਗੀਆਂ ਹੋਈਆਂ ਚੀਜ਼ਾਂ, 5500 ਵਾਲੇ ਰੇਟ ਸਿਰਫ 2750।